ਜਿਹੜੀ ਅੱਜ ਦੀ ਸਾਡਾ ਮੁੱਦਾ ਇਹ ਹੈਗਾ ਕਿ ਅਸੀਂ ਸਕੂਲ ਦੇ ਵਿੱਚ, ਸਕੂਲ ਬਾਰ-ਬਾਰ ਬੱਚਿਆਂ ਨੂੰ ਫੋਨ ਕਰਕੇ ਕਹਿ ਰਿਹਾ ਹੈ ਔਰ ਕਲਾਸ ਸਕੂਲ ਦੇ ਵਿੱਚ ਅਨਾਉਂਸਮੈਂਟ ਕਰ ਰਿਹਾ ਹੈ। ਚਲਦੇ ਪੇਪਰ ਦੇ ਵਿੱਚ ਪ੍ਰਿੰਸੀਪਲ ਮੈਮ ਨੇ ਅਨਾਉਂਸਮੈਂਟ ਕਰਾਈ ਹੈ ਕਿ ਜਿਹੜੇ ਬੱਚਿਆਂ ਦੀ ਐਨੂਅਲ ਚਾਰਜਿਸ ਨਹੀਂ ਆਏ, ਉਹਨਾਂ ਨੂੰ ਕ- ਅਗਲੇ ਪੇਪਰ 'ਚ ਨਹੀਂ ਬੈਠਣ ਦਿੱਤਾ ਜਾਏਗਾ। ਅਸੀਂ ਮ- ਅ, ਪ੍ਰਸ਼ਾਸਨ ਦੇ ਕੋਲ ਇਹ ਜਿਹੜੀ ਚੀਜ਼ ਲੈ ਕੇ ਆਏ ਹਾਂ, ਅਸੀਂ ਕਮਿਸ਼ਨਰ ਸਾਹਿਬ ਕੋਲ ਆਏ ਹਾਂ ਕਿਉਂਕਿ ਰੈਗੂਲੇਟਰੀ ਕਮੇਸ਼ੀ ਕਮੇਟੀ ਨੇ ਕਮਿਸ਼ਨਰ ਸਾਹਿਬ ਨੂੰ ਰੈਗੂਲੇਟਰੀ ਕਮੇਟੀ ਦਾ ਚੇਅਰਪਰਸਨ ਬਣਾਇਆ ਗਿਆ ਤੇ ਹਾਈ ਕੋਰਟ ਨੇ ਸਾਡਾ ਕੇਸ ਸੱਠ ਦਿਨਾਂ ਲਈ ਇੱਧਰ ਭੇਜਿਆ ਹੈ। ਅਸੀਂ ਅਸੀਂ ਉਸ ਦੇ ਲਈ ਇੱਥੇ ਆਏ ਹਾਂ ਤੇ ਸਾਨੂੰ ਮੇਨ ਪ੍ਰੋਬਲਮ ਇਹ ਆ ਰਹੀ ਹੈ ਵੀ ਕੱਲ ਬੱਚਿਆਂ ਦਾ ਪੇਪਰ ਹੈ, ਉਹ ਪਲੱਸ ਟੂ ਦੇ ਬੱਚਿਆਂ ਦੇ ਅੱਠ ਤਰੀਕ ਤੋਂ ਪੇਪਰ ਹੈ, ਟੈਂਥ ਦੇ ਬੱਚਿਆਂ ਦੇ ਅੱਠ ਤਰੀਕ ਤੋਂ ਪੇਪਰ ਹੈ, ਉਹਨਾਂ ਨੂੰ ਰੋਲ ਨੰਬਰ ਨਹੀਂ ਦਿੱਤੇ ਜਾ ਰਹੇ। ਜੋ ਵੀ ਆਰਡਰ ਹੁੰਦੇ ਆ, ਚਾਹੇ ਉਹ ਹਾਈ ਕੋਰਟ ਦੇ ਹੈ, ਚਾਹੇ ਉਹ ਸਰਵ ਸਿੱਖਿਆ ਵਿਭਾਗ ਦੇ ਹੈ, ਚਾਹੇ ਉਹ ਅ, ਕਿਸੇ ਵੀ ਡਿਪਾਰਟਮੈਂਟ ਦੇ ਡੀਓ ਦੇ ਹੈ ਜਾਂ ਸੀਬੀਐਸਈ ਐਜੂਕੇਸ਼ਨ ਦੇ ਹੈ, ਉਹ ਕੋਈ ਵੀ ਆਰਡਰ ਸਕੂਲ ਮੰਨਣ ਨੂੰ ਤਿਆਰ ਨਹੀਂ। ਬੁੱਢਾ ਦਲ ਸਕੂਲ ਸਰੇਆਮ ਗੁੰਡਾਗਰਦੀ ਕਰ ਰਿਹਾ ਹੈ। ਉਹ ਇਹ ਗੱਲ ਕਹਿ ਰਹੇ ਹੈ ਕਿ ਅਸੀਂ ਬੱਚਿਆਂ ਨੂੰ ਪੇਪਰ ਨਹੀਂ ਦੇਣ ਦੇਵਾਂਗੇ ਜੇ ਐਨੂਅਲ ਚਾਰਜਿਸ ਪੇ ਨਾ ਕੀਤੇ ਗਏ। ਹਾਈ ਕੋਰਟ ਦੇ ਆਰਡਰ ਆਏ ਆ, ਉੱਨੀ ਇੱਕ ਦੇ ਆਰਡਰ ਹੈ ਕਿ ਪੰਦਰਾਂ ਪੰਜ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਰਡਰ ਹੋਏ ਸੀ ਕਿ ਸਿਰਫ ਟਿਊਸ਼ਨ ਫੀਸ ਪੇ ਕੀਤੀ ਜਾਵੇ। ਅਸੀਂ ਸਾਰਿਆਂ ਨੇ ਟਿਊਸ਼ਨ ਫੀਸ ਪੇ ਕਰ ਦਿੱਤੀ ਹੈ, ਪਰ ਸਕੂਲ ਉਸ ਦੇ ਬਾਵਜੂਦ ਧੱਕਾ ਕਰ ਰਿਹਾ ਸਾਡੇ ਨਾਲ। ਸਾਡੇ ਬੱਚਿਆਂ ਨੂੰ ਕਲਾਸਾਂ ਚੋਂ ਕੱਢ ਰਹੇ ਨੇ, ਉਹਨਾਂ ਨੂੰ ਪੇਪਰ ਨਹੀਂ ਦੇਣ ਦੇ ਰਹੇ, ਘਰੇ ਵਾਪਸ ਭੇਜਦੇ ਨੇ। ਅਸੀਂ ਕਮਿਸ਼ਨਰ ਸਾਹਿਬ ਕੋਲ ਆਏ ਹਾਂ। ਕਮਿਸ਼ਨਰ ਸਾਹਿਬ ਕਹਿੰਦੇ ਜੀ ਰੈਗੂਲੇਟਰੀ ਕਮੇਟੀ ਬਣ ਚੁ ਬ- ਬਣੀ ਨਹੀਂ ਹੈ ਹਾਲੇ, ਜਦੋਂ ਬਣੇਗੀ ਅਸੀਂ ਉਦੋਂ ਆਰਡਰ ਜਾਰੀ ਕਰਾਂਗੇ। ਸੀਓ ਮੈਮ ਨਾਲ ਗੱਲ ਹੋਈ ਹੈ, ਸੀਓ ਮੈਮ ਨੇ ਮੰਨਿਆ ਇਹ ਗੱਲ ਕਿ ਜੋ ਵੀ ਸਕੂਲ ਕਰ ਰਿਹਾ ਉਹ ਗਲਤ ਕਰ ਰਿਹਾ, ਉਹ ਪ੍ਰਸ਼ਾਸਨ ਦੇ ਰੂਲਸ ਦੇ ਬਾਹਰ ਜਾ ਕੇ ਕਰ ਰਿਹਾ, ਦੋ ਹਜ਼ਾਰ ਨੌਂ ਦੇ ਐਕਟ ਦੇ ਅਗੇਂਸਟ ਜਾ ਕੇ ਕਰ ਰਿਹਾ। ਉਹ ਸਾਰੀਆਂ ਗੱਲਾਂ ਮੰਨਦੇ ਹੋਏ ਅੱਜ ਕਮਿਸ਼ਨਰ ਸਾਹਿਬ ਨੇ ਇਹ ਕਿਹਾ ਕਿ ਡੀਸੀ ਸਾਹਿਬ ਨੂੰ ਇਮੀਡੀਏਟਲੀ ਬੁਲਾਇਆ ਗਿਆ ਕਿ ਉਹ ਅ, ਸਕੂਲ ਨੂੰ ਹਦਾਇਤ ਦੇਣਗੇ ਕਿ ਅ, ਕਿਸੇ ਵੀ ਤਰ੍ਹਾਂ ਦੀ ਕੋਈ ਬੱਚਿਆਂ ਨੂੰ ਪ੍ਰੋਬਲਮ ਨਾ ਆਵੇ, ਬੱਚਿਆਂ ਦੇ ਪੇਪਰ ਹੋਣ, ਬੱਚਿਆਂ ਨੂੰ ਰੋਲ ਨੰਬਰ ਮਿਲਣ ਔਰ ਬੱਚੇ ਆਪਣੀ ਕਲਾਸਾਂ ਦੇ ਵਿੱਚ ਬੈਠਣ। ਹੁਣ ਹੁਣ ਮ- ਮਾਨਸਿਕ ਤਣਾਅ ਤੋਂ ਦੂਰ ਰੱਖਿਆ ਜਾਵੇ। ਪਰ ਹੁਣ ਇਹ ਨਹੀਂ ਪਤਾ ਕਿ ਡੀਸੀ ਸਾਹਿਬ ਕੀ ਜਵਾਬ ਦਿੰਦੇ ਨੇ, ਕਿ ਇਹ ਹਦਾਇਤ ਜਾ- ਦਿੰਦੇ ਨੇ ਸਕੂਲ ਨੂੰ ਕਿ ਨਹੀਂ ਦਿੰਦੇ। ਜੇ ਡੀਸੀ ਸਾਹਿਬ ਇਸ ਤਰ੍ਹਾਂ ਦੀ ਕੋਈ ਹਦਾਇਤ ਨਹੀਂ ਦਿੰਦੇ ਜਾਂ ਕਿਸੇ ਵਜ੍ਹਾ ਕਰਕੇ ਕਿਸੇ ਬੱਚੇ ਨੂੰ ਕੁਝ ਹੋ ਜਾਂਦਾ, ਕੋਈ ਡਿਪਰੈਸ਼ਨ ਚ ਆ ਕੇ ਕਿ- ਕੋਈ ਬੱਚਾ ਕੁਝ ਕਰ ਲੈਂਦਾ, ਤਾਂ ਉਸ ਦਾ ਜ਼ਿੰਮੇਵਾਰ ਸਿਰਫ ਤੇ ਸਿਰਫ ਸਕੂਲ ਔਰ ਪ੍ਰਸ਼ਾਸਨ ਹੋਏਗਾ, ਸਕੂਲ ਔਰ ਪ੍ਰਸ਼ਾਸਨ ਹੋਏਗਾ। ਅ- ਔਰ ਇਸ ਦੇ ਅਗੇਂਸਟ ਸਾਨੂੰ ਜੋ ਵੀ ਕਰਨਾ ਪਿਆ, ਜੋ ਵੀ ਜਿੱਥੇ ਵੀ ਜਿਹੜਾ ਵੀ ਦਰਵਾਜ਼ਾ ਖੜਕਾਉਣਾ ਪਿਆ, ਉਹ ਅਸੀਂ ਖੜਕਾਵਾਂਗੇ। ਸਾਡੀ ਮੁਹਿੰਮ ਇਹ ਹੋਰ ਤੋਂ ਹੋਰ ਤੇਜ਼ ਹੁੰਦੀ ਜਾਏਗੀ। ਜ਼ਰੂਰਤ ਪੈਣ ਤੇ ਅਸੀਂ ਧਰਨੇ ਵੀ ਦੇਵਾਂਗੇ, ਜ਼ਰੂਰਤ ਪੈਣ ਤੇ ਅਸੀਂ ਭੁੱਖ ਹੜਤਾਲਾਂ ਵੀ ਕਰਾਂਗੇ, ਅਸੀਂ ਸਭ ਕੁਝ ਕਰਾਂਗੇ ਬੱਚਿਆਂ ਦੇ ਲਈ। ਬੱਚਿਆਂ ਦੇ ਪੇਪਰ ਹਰ ਹਾਲਤ 'ਚ, ਹਰ ਕੀਮਤ ਤੇ ਹੋਣੇ ਚਾਹੀਦੇ ਆ। ਇਹ ਡੀਸੀ ਸਾਹਿਬ, ਕਮਿਸ਼ਨਰ ਸਾਹਿਬ ਤੇ ਸੀਓ ਮੈਮ ਦੀ ਡਿਊਟੀ ਬਣਦੀ ਹੈ ਕਿ ਉਹ ਸਕੂਲ ਨੂੰ ਆਪਣੇ ਅ, ਕਾਬੂ 'ਚ ਰੱਖਣ। ਇਸ ਤਰ੍ਹਾਂ ਸਕੂਲ ਦੀ ਗੁੰਡਾਗਰਦੀ ਜਿਹੜੀ ਹੈ ਨਹੀਂ ਚੱਲਣੀ ਚਾਹੀਦੀ ਔਰ ਨਾ ਹੀ ਅਸੀਂ ਚੱਲਣ ਦੇਵਾਂਗੇ।
ਤੁਹਾਨੂੰ ਲੱਗਦਾ ਜਿਹੜਾ ਕੇਸ ਹੈ, ਕਿੰਨੇ ਦਿਨਾਂ ਤੋਂ, ਕਿੰਨੇ ਸਾਲਾਂ ਤੋਂ ਪੈਂਡਿੰਗ ਚੱਲ ਰਿਹਾ, ਜਿਹੜਾ ਹੁਣ ਤੱਕ ਕੋਈ ਇਹਦਾ ਹੱਲ ਨਹੀਂ?
ਸਰ, ਇਹ ਦੋ ਸਾਲ ਤੋਂ ਚੱਲ ਰਿਹਾ। ਪੰਦਰਾਂ ਪੰਜ ਦੋ ਹਜ਼ਾਰ ਪੰਦਰਾਂ ਨੂੰ ਪਹਿਲਾ ਆਰਡਰ ਹੋਇਆ ਸੀ ਸਕੂਲ ਨੂੰ। ਉਸ ਵੇਲੇ ਵੀ ਇਹਨਾਂ ਨੇ ਗੁੰਡਾਗਰਦੀ ਕੀਤੀ ਸੀ। ਉਸ ਵੇਲੇ ਵੀ ਇਹਨਾਂ ਨੇ ਸਕੂਲ ਦੇ ਬੱਚਿਆਂ ਦੇ ਰੋਲ ਨੰਬਰ ਰੋਕੇ ਸੀ, ਬੱਚਿਆਂ ਦੇ ਰਿਜ਼ਲਟ ਰੋਕੇ ਸੀ। ਜੋ ਸਾਰਿਆਂ ਨੂੰ ਪਤਾ ਕਿ ਇਹਨਾਂ ਨੇ ਸਕੂਲ ਦੇ ਵਿੱਚ ਬੱਚਿਆਂ ਨੂੰ ਡਿਟੇਨ ਤੱਕ ਕੀਤਾ ਸੀ, ਬੱਚਿਆਂ ਨੂੰ ਅੰਦਰ ਬੰਦ ਕਰ ਦਿੱਤਾ ਭੁੱਖੇ ਪਿਆਸੇ। ਇਹਨਾਂ ਨੇ ਬਹੁਤ ਜ਼ੁਲਮ ਕੀਤੇ ਹੈ ਔਰ ਹਾਲੇ ਤੱਕ ਇਹ ਇਹਨਾਂ ਨੂੰ ਪ- ਪਤਾ ਨਹੀਂ ਇਹਨਾਂ ਦੇ ਦਿਮਾਗ ਦੇ ਵਿੱਚ ਕੀ ਹੈ, ਕਿ ਇਹ ਕਾਨੂੰਨ ਨੂੰ ਕੁਝ ਸਮਝਦੇ ਨਹੀਂ ਹੈ ਜਾਂ ਕਾਨੂੰਨ ਇਹਨਾਂ ਦੇ ਹੱਥਾਂ ਦੇ ਕਠਪੁਤਲੀ ਬਣ ਚੁੱਕਿਆ। ਇਸ ਚੀਜ਼ ਦਾ ਸਾਨੂੰ ਕੁਝ ਨਹੀਂ ਪਤਾ, ਪਰ ਸਾਡੇ ਤੇ ਜ਼ੁਲਮ ਹੁੰਦੇ ਜਾ ਰਹੇ ਨੇ, ਉਹ ਕੋਨ- ਉਹਨਾਂ ਤੇ ਕੋਈ ਰੋਕ ਨਹੀਂ ਲਾਈ ਜਾ ਰਹੀ। ਅਸੀਂ ਦੋ ਸਾਲਾਂ ਤੋਂ ਪਿਛਲੇ ਡੀਸੀ ਸਾਹਿਬ ਕੋਲ ਗੇੜੇ ਕੱਟ ਰਹੇ ਹਾਂ। ਡੀਸੀ ਸਾਹਿਬ ਕੋਈ ਵੀ ਕਿਸੇ ਗੱਲ ਤੇ ਕੋਈ ਉਹਨਾਂ ਦਾ ਸਿਹਤ ਤੇ ਫਰਕ ਨਹੀਂ ਪੈ ਰਿਹਾ, ਉਹ ਸਕੂਲ ਨੂੰ ਕੁਝ ਵੀ ਨਹੀਂ ਕਹਿੰਦੇ। ਔਰ ਹੁਣ ਅਸੀਂ ਚੇਅਰਪਰਸਨ ਅਗਰ ਜੇ ਕਮਿਸ਼ਨਰ ਸਾਹਿਬ ਨੂੰ ਬਣਾਇਆ ਗਿਆ, ਅਸੀਂ ਕਮਿਸ਼ਨਰ ਸਾਹਿਬ ਕੋਲ ਆਏ ਹਾਂ, ਉਹਨਾਂ ਨੇ ਡੀਸੀ ਸਾਹਿਬ ਤੇ ਛੱਡਤੀ ਇਹ ਗੱਲ। ਰੈਗੂਲੇਟਰੀ ਕਮੇਟੀ ਦੇ ਚੇਅਰਪਰਸਨ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਣੀ ਜਿਹੜੀ ਇਹ ਗੱਲ ਹੈ ਡੀਸੀ ਸਾਹਿਬ ਤੇ ਛੱਡਤੀ। ਸਾਨੂੰ ਕੋਈ ਉਮੀਦ ਨਹੀਂ ਨਜ਼ਰ ਆ ਰਹੀ ਕਿ ਇਹ ਕੁਝ ਕਰਨਗੇ। ਸਕੂਲ ਦੇ ਵਿੱਚ ਬੱਚਿਆਂ ਨੂੰ ਇਤਨਾ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਨਾਂ ਦੇ ਪੇਪਰ ਨਹੀਂ ਦੇਣ ਦਿੱਤੇ ਜਾ ਰਹੇ, ਉਹਨਾਂ ਰੋਲ ਨੰਬਰ ਨਹੀਂ ਦੇਣ ਦਿੱਤੇ ਜਾ ਰਹੇ। ਇਹ ਤਾਂ ਸਰੇਆਮ ਧਾਂਦਲੀ ਚੱਲ ਰਹੀ ਹੈ। ਇਹ ਸਾਨੂੰ ਨਹੀਂ ਪਤਾ ਇਹਨਾਂ ਦੀ ਆਪਸ ਦੇ ਵਿੱਚ ਕੀ ਅੰਡਰਸਟੈਂਡਿੰਗ ਹੈ, ਕੀ ਨਹੀਂ ਹੈ, ਜਿਸ ਕਰਕੇ ਸਾਡਾ ਅ, ਬੱਚਿਆਂ ਦਾ ਬਹੁਤ ਜ਼ਿਆਦਾ ਹਰਾਸਮੈਂਟ ਹੋ ਰਹੀ ਹੈ। ਬ- ਜੇ ਕੱਲ ਨੂੰ ਬੱਚਿਆਂ ਨੇ ਕੁਝ ਵੀ ਕਰ ਲਿਆ, ਕਿਸੇ ਬੱਚੇ ਨੇ ਵੀ ਕੁਝ ਕਰ ਲਿਆ, ਤਾਂ ਉਸ ਦੇ ਜ਼ਿੰਮੇਵਾਰ ਸਾਰਾ ਪ੍ਰਸ਼ਾਸਨ ਔਰ ਸਕੂਲ ਹੋਏਗਾ।
ਅੱਜ ਜਿਹੜੀ ਪੇਰੈਂਟਸ ਐਸੋਸੀਏਸ਼ਨ ਆਈ ਹੈ, ਇਸ ਸਕੂਲ ਦੀ ਕੋਈ ਫੀਸ ਕੇ ਬਾਰੇ ਜੋ ਇਹਨਾਂ ਦੀ ਕੰਪਲੇਂਟ ਸੀਗੀ, ਉਹ ਇਹਨਾਂ ਦਾ ਰਿਪਰੈਜ਼ੈਂਟੇਸ਼ਨ ਮੈਨੂੰ ਮਿਲ ਗਿਆ ਹੈ। ਉਹਨੂੰ ਅਸੀਂ ਐਗਜ਼ਾਮਿਨ ਕਰਾਂਗੇ, ਜੋ ਵੀ ਕਾਨੂੰਨ ਮੁਤਾਬਿਕ ਜੋ ਹੋਗਾ ਉਹ ਕਾਰਵਾਈ ਕਰਾਂਗੇ।